ਤੋਂ ਲਾਪਤਾ ਇੱਕ ਜਨਵਰੀ ਤੋਂ ਦੱਸਿਆ ਜਾ ਰਿਹਾ ਸੀ। ਜਦੋਂ ਇਹਦਾ ਫੋਨ ਵਗੈਰਾ ਟਰੈਕ ਕੀਤਾ ਤਾਂ ਬੀਜਾਪੁਰ ਕਸਬੇ ਦੇ ਵਿੱਚ ਇੱਕ ਸੜਕ ਜਿਹੜੀ ਨਿਰਮਾਣ ਅਧੀਨ ਆ, ਉਹਦੇ ਠੇਕੇਦਾਰ ਦੇ ਹੱਥ 'ਚ ਇਹਦੀ ਲਾਸ਼ ਆ ਜਿਹੜੀ ਉਹ ਮਿਲੀ ਹੈ। ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਚ ਇੱਕ ਇਹਦਾ ਰਿਸ਼ਤੇਦਾਰ ਵੀ ਦੱਸਿਆ ਜਾਂਦਾ। ਇਹ ਮੁਕੇਸ਼ ਚੰਦਰਾਕਰ ਆ ਜਿਹੜਾ, ਇਹ ਆਜ਼ਾਦ ਪੱਤਰਕਾਰ ਵਜੋਂ ਐਨ ਡੀ ਟੀ ਵੀ ਲਈ ਕੰਮ ਕਰਦਾ ਸੀ। ਇਹ ਤੋਂ ਇਲਾਵਾ ਯੂਟਿਊਬ ਚੈਨਲ ਇੱਕ ਇਹ ਚਲਾਉਂਦਾ ਸੀ ਬਸਤਰ ਜੰਕਸ਼ਨ, ਔਰ ਇਹਨੇ ਬਹੁਤ ਸਾਰੀਆਂ ਅਜਿਹੀਆਂ ਰਿਪੋਰਟਿੰਗ ਜਿਹੜੀਆਂ ਭ੍ਰਿਸ਼ਟਾਚਾਰ ਦੇ ਖਿਲਾਫ ਉਹ ਲਿਆਂਦੀਆਂ ਸੀਗੀਆਂ, ਔਰ ਕਈ ਅਜਿਹੀਆਂ ਖਬਰਾਂ ਇਸ ਨੌਜਵਾਨ ਨੇ ਨਸ਼ਰ ਕੀਤੀਆਂ ਸੀ ਜਿਹੜੀਆਂ ਖਬਰਾਂ ਦੇ ਵਿੱਚ ਕਈ ਠੇਕੇਦਾਰਾਂ ਨੂੰ, ਕਈ ਸਰਕਾਰੀ ਅਧਿਕਾਰੀਆਂ ਨੂੰ ਜਿਹੜਾ ਗਾ ਉਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਖਾਸ ਕਰਕੇ ਜਿਹੜੇ ਆਦਿਵਾਸੀ ਇਲਾਕੇ ਨੇ ਉੱਥੇ ਸੜਕਾਂ ਦਾ ਨਿਰਮਾਣ ਹਜੇ ਤੱਕ ਹੋਇਆ ਨਹੀਂ। ਹੁਣ ਜਦੋਂ ਸੜਕਾਂ ਦਾ ਨਿਰਮਾਣ ਹੋ ਰਿਹਾ ਤਾਂ ਉੱਥੇ ਬਹੁਤ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ। ਉੱਥੋਂ ਦੇ ਗਰੀਬ ਲੋਕਾਂ ਦੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਭ੍ਰਿਸ਼ਟਾਚਾਰ ਇਹਨੇ ਉਜਾਗਰ ਕੀਤਾ ਗਾ। ਤਾਂ ਹੁਣ ਠੇਕੇਦਾਰ ਸੁਰੇਸ਼ ਚੰਦਰਾਕਰ ਨੂੰ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਔਰ ਉਹ ਮਾਈਨਿੰਗ ਤੇ ਹੋਰ ਵੱਡੇ ਠੇਕੇਦਾਰਾਂ ਦੇ ਵਿੱਚ ਸ਼ਾਮਲ ਹੈਗਾ, ਔਰ ਇਹ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਵੀ ਸਰਗਰਮ ਹੈ, ਕਾਂਗਰਸ ਦੇ ਅਨੁਸੂਚਿਤ ਜਾਤੀ ਸੈੱਲ ਦਾ ਸੂਬਾ ਮੀਤ ਪ੍ਰਧਾਨ ਵੀ ਹੈ, ਔਰ ਇਹਨੇ ਪਿਛਲੀਆਂ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਆਬਜ਼ਰਵਰ ਲਿਜਾ ਕੇ ਦੂਜੇ ਸੂਬੇ 'ਚ ਇਹਨੂੰ ਬਣਾਇਆ ਸੀਗਾ, ਔਰ ਇਹ ਇਹਨੂੰ ਗ੍ਰਿਫਤਾਰ ਕੀਤਾ। ਹੋਰ ਵੀ ਕੁਝ ਗ੍ਰਿਫਤਾਰੀਆਂ ਹੋਈਆਂ ਨੇ। ਤੇ ਬੜੀ ਮੰਦਭਾਗੀ ਗੱਲ ਆ ਗਈ ਜੀ ਕਿ ਜਿਹੜੇ ਇਸ ਤਰ੍ਹਾਂ ਦੀ ਪੱਤਰਕਾਰੀ ਕਰਨ ਵਾਲੇ ਨੌਜਵਾਨਾਂ ਨੂੰ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ। ਜੀ
ਐਮਪੀ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਸਰਬਜੀਤ ਸਿੰਘ ਉਹਨਾਂ ਨੇ ਨਵੀਂ ਪਾਰਟੀ ਸ਼ੁਰੂ ਕਰਨੀ ਹੈ ਜੀ।
ਬਿਲਕੁਲ ਜੀ, ਮਾਘੀ ਦੇ ਮੌਕੇ ਦੇ ਉੱਤੇ ਇਹਦਾ ਐਲਾਨ ਕੀਤਾ ਜਾ ਰਿਹਾ ਹੈ। ਚੌਦਾਂ ਜਨਵਰੀ ਨੂੰ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਉਹ ਮਾਘੀ ਦੇ ਮੇਲੇ ਦੇ ਮੌਕੇ ਦੇ ਉੱਤੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਪਹੁੰਚਣ ਔਰ ਉੱਥੇ ਜਿਹੜੀ ਨਵੀਂ ਪਾਰਟੀ ਦਾ ਆਗਾਜ਼ ਹੈਗਾ ਜਿਹੜਾ ਉਹ ਕੀਤਾ ਜਾਊਗਾ। ਇਹ ਵੀ ਦਾਅਵਾ ਕੀਤਾ ਜਾ ਰਿਹਾ ਸਮਰਥਕਾਂ ਦੇ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਲ ਇੱਕ ਮੈਂਬਰ ਪਾਰਲੀਮੈਂਟ ਹੈ, ਲੇਕਿਨ ਇੱਧਰ ਦੋ ਮੈਂਬਰ ਪਾਰਲੀਮੈਂਟ ਨੇ, ਇੱਕ ਅੰਮ੍ਰਿਤਪਾਲ ਸਿੰਘ ਤੇ ਦੂਸਰੇ ਸਰਬਜੀਤ ਸਿੰਘ। ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਲੋਕਾਂ ਦਾ ਵੱਡਾ ਫਤਵਾ ਹੈਗਾ ਜਿਹੜਾ ਖਾਸ ਕਰਕੇ ਸਿੱਖ ਪੰਥ ਦਾ ਉਹ ਹੈ। ਔਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਪੁਰੀ ਲਗਾਤਾਰ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉੱਥੇ ਪਹੁੰਚਿਆ ਜਾਵੇ। ਸੋਸ਼ਲ ਮੀਡੀਆ ਦੇ ਉੱਤੇ ਵੀ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅਕਾਊਂਟ ਆ ਉੱਥੋਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸੋ ਨਵੀਂ ਪਾਰਟੀ ਦਾ ਆਗਾਜ਼, ਨਵੇਂ ਨਵੇਂ ਅਕਾਲੀ ਦਲ ਦਾ ਆਗਾਜ਼ ਹੋਣ ਜਾ ਰਿਹਾ। ਸੰਭਾਵਨਾ ਹੈ ਕਿ ਉਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਰੱਖਿਆ ਜਾਵੇਗਾ ਔਰ ਉਸ ਦਿਨ ਇੱਕ ਕਮੇਟੀ ਅਨਾਉਂਸ ਕੀਤੀ ਜਾਏਗੀ, ਜਿਹੜੀ ਕਮੇਟੀ ਇਹਨੂੰ ਸੰਚਾਲਨ ਕਰੇਗੀ ਪਾਰਟੀ ਦਾ। ਕੌਣ ਕੌਣ ਹੋਣਗੇ ਉਸ ਕਮੇਟੀ 'ਚ ਉਹ ਅਨਾਉਂਸ ਹੋਵੇਗਾ ਤੇ ਉਹਦੇ ਕੀ ਏਜੰਡੇ ਹੋਣਗੇ। ਮੇਨਲੀ ਤਾਂ ਨਾਰਾ ਹੁਣ ਦਿੱਤਾ ਜਾ ਰਿਹਾ ਪੰਥ ਨੂੰ ਬਚਾਉਣ ਤੇ ਪੰਜਾਬ ਨੂੰ ਬਚਾਉਣ ਦੇ ਲਈ ਇਕਜੁੱਟ ਹੋਣ ਦੇ ਲਈ ਸੱਦਾ ਦਿੱਤਾ ਗਿਆ। ਤਾਂ ਜ਼ਾਹਰ ਤੌਰ ਦੇ ਉੱਤੇ ਹੈ ਕਿ ਖੇਤਰੀ ਪਾਰਟੀ ਹੋਵੇਗੀ ਔਰ ਪੰਥ ਔਰ ਪੰਜਾਬ ਦੇ ਮਸਲਿਆਂ ਨੂੰ ਕੇਂਦਰਿਤ ਕਰੇਗੀ। ਸੋ ਇਹਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਵੀ ਕਾਫੀ ਸਮੱਸਿਆਵਾਂ ਖੜੀਆਂ ਹੋ ਗਈਆਂ। ਸ਼੍ਰੋਮਣੀ ਅਕਾਲੀ ਦਲ ਨੂੰ ਹੱਥਾਂ ਪੈਰਾਂ ਦੀ ਪਈ ਪਈ ਆ। ਅੱਜ ਸੁਖਬੀਰ ਸਿੰਘ ਬਾਦਲ ਸੰਬੋਧਨ ਕਰ ਰਹੇ ਸੀਗੇ ਔਰ ਸੁਖਬੀਰ ਸਿੰਘ ਬਾਦਲ ਹੋਰੀ ਕਹਿ ਰਹੇ ਸੀ ਵੀ ਦੇਖੋ ਜੀ, ਮੈਂ ਤਾਂ ਜਿਹੜਾ ਪੰਥ ਦੇ ਹਿੱਤਾਂ ਦੇ ਲਈ ਜਿਹੜਾ ਉਹਦੀ ਝੋਲੀ ਪਵਾਇਆ ਸਾਰਾ ਕੁਛ, ਔਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਜ਼ਿਕਰ ਆ ਜਿਹੜਾ ਸੁਖਬੀਰ ਸਿੰਘ ਬਾਦਲ ਹੋਰੀ ਕਰ ਰਹੇ ਸੀਗੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦਾ ਮਸਲਾ ਗਾ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚਿਆ ਹੋਇਆ ਦੁਬਾਰੇ ਕਿ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਉਹਨਾਂ ਦਾ। ਜਥੇਦਾਰ ਸਾਹਿਬ ਵੀ ਅੱਜ ਇਸ ਵਿਸ਼ੇ ਦੇ ਉੱਤੇ ਕਾਫੀ ਲੋਹੇ ਲਾ ਕੇ ਨਜ਼ਰ ਆ ਰਹੇ ਜੀ।
ਤੇ ਅਕਾਲੀ ਦਲ ਨੂੰ ਹੋਰ ਕੋਈ ਗੱਲਬਾਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹੀ ਹੈ ਜੀ?
ਬਿਲਕੁਲ ਜੀ, ਜਥੇਦਾਰ ਸਾਹਿਬ ਅੱਜ ਕਾਫੀ ਨਾਰਾਜ਼ ਨਜ਼ਰ ਆ ਰਹੇ ਸੀ ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਣਾਇਆ ਗਿਆ ਸੀਗਾ ਪੰਜ ਸਿੰਘ ਸਾਹਿਬਾਨ ਦੇ ਵੱਲੋਂ, ਉਹਨੂੰ ਲਾਗੂ ਨਹੀਂ ਕੀਤਾ ਗਿਆ ਜੀ। ਉਹ ਫੈਸਲੇ ਦੇ ਵਿੱਚ ਜਿਹੜੀ ਗੱਲ ਸੀਗੀ ਕਿ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੇ ਵੀ ਆਗੂਆਂ ਦੇ ਅਸਤੀਫੇ ਨੇ ਉਹ ਪ੍ਰਵਾਨ ਕੀਤੇ ਜਾਣ, ਉਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਦੋ ਦਸੰਬਰ ਨੂੰ ਹੁਕਮਨਾਮਾ ਜਿਹੜਾ ਸੁਣਾਇਆ ਗਿਆ ਸੀਗਾ ਜਿਹਦੇ ਤਨਖਾਹ ਲਾਈ ਗਈ ਸੀ। ਤਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਅਕਾਲੀ ਦਲ ਨੂੰ ਨਸੀਹਤ ਦਿੱਤੀ ਆ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਜਾਰੀ ਕੀਤੇ ਹੁਕਮਾਂ ਦੀ ਪਾਲਣਾ ਕਰਨ 'ਚ ਆਨਾਕਾਨੀ ਨਾ ਕਰੋ। ਔਰ ਉਹਨਾਂ ਨੇ ਕਿਹਾ ਕਿ ਅਸਤੀਫੇ ਨੇ ਜਿਹੜੇ ਉਹ ਪ੍ਰਵਾਨ ਕਰਨ ਦੇ ਵਿੱਚ ਆਨਾਕਾਨੀ ਨਹੀਂ ਕਰਨੀ ਚਾਹੀਦੀ, ਅਸਤੀਫੇ ਪ੍ਰਵਾਨ ਹੋਣੇ ਚਾਹੀਦੇ ਨੇ। ਦੂਸਰਾ ਜਿਹੜਾ ਉਹ ਸ਼੍ਰੀ ਰਘਵੀਰ ਸਿੰਘ ਜੀ ਹੋਰਾਂ ਨੇ ਇਹ ਕਿਹਾ ਗਿਆ ਜੀ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਸਲੇ ਦੇ ਵਿੱਚ ਐਸ ਜੀ ਪੀ ਸੀ ਵੱਲੋਂ ਜਾਂਚ ਕਮੇਟੀ ਬਣਾਈ ਗਈ ਆ ਕਿ ਉਹ ਮਸਲਾ ਗਾ ਜਿਹੜਾ ਉਹ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾਵੇ, ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਦਾ ਮਸਲਾ ਨਹੀਂ ਹੈ। ਸੋ ਰਘਵੀਰ ਸਿੰਘ ਜੀ ਹੋਰਾਂ ਨੇ ਜਿਹੜੇ ਸਵਾਲ ਕੁਛ ਉਠਾਏ ਨੇ ਉਹ ਸਵਾਲ ਅਕਾਲੀ ਦਲ ਦੇ ਲਈ ਵੱਡੀ ਸਮੱਸਿਆ ਬਣ ਰਹੇ ਨੇ। ਹਾਲਾਂਕਿ ਅਕਾਲੀ ਦਲ ਨੇ ਦਾਅਵਾ ਕੀਤਾ ਕਿ ਉਹ ਜਥੇਦਾਰ ਸਾਹਿਬ ਨੂੰ ਮਿਲਣ ਜਾ ਰਹੇ ਨੇ, ਸਮਾਂ ਲੈ ਲਿਆ, ਅੱਠ ਜਨਵਰੀ ਨੂੰ ਉਹ ਜਥੇਦਾਰ ਸਾਹਿਬ ਨੂੰ ਮਿਲਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਦਾਅਵਾ ਕੀਤਾ ਸੀ ਕਿ ਵੀਹ ਦਿਨ ਦਾ ਸਮਾਂ ਉਹਨਾਂ ਨੂੰ ਹੋਰ ਮਿਲ ਗਿਆ, ਹਾਲਾਂਕਿ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ। ਤੇ ਵੀਹ ਦਸੰਬਰ ਦਾ ਸਮਾਂ ਵੀ ਦੇਖ ਲਿਆ ਜਾਵੇ ਤਾਂ ਜਨਵਰੀ ਦਾ ਪਹਿਲਾ ਹਫ਼ਤਾ ਚੱਲ ਰਿਹਾ ਹੈਗਾ, ਲੇਕਿਨ ਇਹਨਾਂ ਦੇ ਵੱਲੋਂ ਅਸਤੀਫੇ ਪ੍ਰਵਾਨ ਹੈਗੇ ਜਿਹੜੇ ਉਹ ਨਹੀਂ ਕੀਤੇ ਗਏ। ਬਾਕੀ ਵੀ ਕਈ ਮਸਲਿਆਂ ਦੇ ਵਿੱਚ ਜਿਹੜਾ ਹੈਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਾ ਲਾਗੂ ਨਹੀਂ ਕੀਤਾ ਜਾ ਰਿਹਾ। ਔਰ ਹੁਣ ਦਾਅਵੇ ਵੀ ਇਸ ਰੂਪ ਦੇ ਵਿੱਚ ਕੀਤੇ ਜਾ ਰਹੇ ਨੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਵੀ ਜੀ ਉਹ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਾਰਾ ਕੁਛ ਆਪਦੀ ਝੋਲੀ ਪਵਾ ਲਿਆ। ਹਾਲਾਂਕਿ ਉੱਥੇ ਮਤਲਬ ਗਲਤੀਆਂ ਜਿਹੜੀਆਂ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਮੰਨੀਆਂ ਗਈਆਂ, ਸਵੀਕਾਰ ਕੀਤੀਆਂ ਗਈਆਂ, ਜਿਹਦੇ ਕਰਕੇ ਤਨਖਾਹ ਲਾਈ ਗਈ। ਹੁਣ ਮਤਲਬ ਇਸ ਰੂਪ ਦੇ ਵਿੱਚ ਪੇਸ਼ਕਾਰੀ ਕੀਤੀ ਜਾ ਰਹੀ ਹੈ ਕੁਝ ਅਕਾਲੀ ਆਗੂਆਂ ਦੇ ਵੱਲੋਂ ਵੀ ਜਿਵੇਂ ਉਹ ਗਲਤੀਆਂ ਕੀਤੀਆਂ ਨਹੀਂ ਸੀਗੀਆਂ ਵੀ ਉਹ ਆਪਦੀ ਝੋਲੀ ਪਵਾ ਲਈਆਂ। ਉਹ ਇਹ ਮਸਲੇ ਵੀ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਜੀ।
ਅੱਛਾ ਜੀ, ਇਹ ਦੱਸਿਓ ਬਈ ਧਰਮਕੋਟ ਦੇ ਵਿੱਚ ਇੱਕ ਲਾਅ ਕਾਲਜ ਸੀ, ਉਹਦਾ ਪ੍ਰਿੰਸੀਪਲ ਦੀ ਕੀ ਖਬਰ ਹੈ ਜੀ?
ਵਾਕਈ ਜੀ, ਮੋਗਾ ਜ਼ਿਲ੍ਹੇ ਦੇ ਧਰਮਕੋਟ ਦੇ ਵਿੱਚ ਬਾਬਾ ਕੁੰਦਨ ਸਿੰਘ ਲਾਅ ਕਾਲਜ ਹੈ ਔਰ ਉਹਦੇ ਪ੍ਰਿੰਸੀਪਲ ਦਲੀਪ ਕੁਮਾਰ ਦੇ ਵੱਲੋਂ ਆਪਦੇ ਰਿਹਾਇਸ਼ੀ ਕਮਰੇ ਦੇ ਵਿੱਚ ਜਿਹੜਾ ਉਹ ਮ੍ਰਿਤਕ ਮਿਲੇ ਨੇ ਔਰ ਉਹ ਭੇਦ ਭਰੀ ਹਾਲਤ ਦੇ ਕਾਲਜ ਦੇ ਵਿੱਚ ਤਿੰਨ ਦਿਨ ਦੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ। ਪ੍ਰਿੰਸੀਪਲ ਦੀ ਪਤਨੀ ਤਿੰਨ ਦਿਨਾਂ ਤੋਂ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਪ੍ਰਿੰਸੀਪਲ ਫੋਨ ਚੁੱਕ ਨਹੀਂ ਸੀ ਰਹੇ। ਐਤਵਾਰ ਨੂੰ ਸਾਰਾ ਦਿਨ ਫੋਨ ਨਾ ਉਠਾਇਆ ਤਾਂ ਉਸ ਤੋਂ ਬਾਅਦ ਕਾਲਜ ਦੇ ਜਿਹੜਾ ਸੇਵਾਦਾਰ ਹੈ ਉਹਨੇ ਜਾ ਕੇ ਕਮਰਾ ਖੋਲ੍ਹ ਕੇ ਦੇਖਿਆ ਤਾਂ ਪ੍ਰਿੰਸੀਪਲ ਦੀ ਡੈੱਡ ਬੋਡੀ ਉੱਥੇ ਪਈ ਸੀ ਔਰ ਡਾਕਟਰਾਂ ਨੇ ਦੱਸਿਆ ਵੀ ਇਹ ਮੌਤ ਹੋਈ ਨੂੰ ਦੋ ਤਿੰਨ ਦਿਨ ਹੋ ਚੁੱਕੇ ਨੇ ਡੈੱਡ ਬੋਡੀ ਨੂੰ ਦੇਖ ਕੇ। ਉਹ ਇਹ ਇਹ ਵੀ ਕਾਫੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਉਹ ਬਣਿਆ ਹੋਇਆ ਮਸਲਾ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ। ਤੁਹਾਡੇ ਕੈਨੇਡਾ ਦੇ ਵਿੱਚ ਵੀ ਅੱਜ ਖਬਰ, ਇੱਥੇ ਭਾਰਤ ਦੇ ਵਿੱਚ ਵੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜੋ ਜਸਟਨ ਟਰੂਡੋ ਹੋਰਾਂ ਨੇ ਅਸਤੀਫਾ ਦੇਣ ਦਾ ਐਲਾਨ ਕੀਤਾ ਔਰ ਇਹ ਇਹ ਭਾਰਤ ਨਾਲ ਵੀ ਮਸਲਾ ਬਹੁਤ ਜੁੜਦਾ ਹੈਗਾ, ਕਿਉਂਕਿ ਭਾਰਤ ਦੇ ਵਿੱਚ ਵੀ ਜਸਟਨ ਟਰੂਡੋ ਹੋਰਾਂ ਦੀ ਪੋਲਿਟਿਕਸ ਨੂੰ ਬਹੁਤ ਨੇੜਿਓਂ ਦੇਖਿਆ ਗਿਆ ਪਿਛਲੇ ਸਮੇਂ। ਜੀ।
ਬਿਲਕੁਲ ਜੀ, ਭਾਰਤ ਦੇ ਨਾਲ ਉਹਨਾਂ ਦਾ ਟ੍ਰਿਪ ਟ੍ਰਿਪ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਨਾਮ ਮਿਲਣਾ ਉਹਨਾਂ ਨੂੰ, ਉਸ ਤੋਂ ਬਾਅਦ ਪਿਛਲੇ ਸਾਲ ਸਤੰਬਰ ਦੇ ਵਿੱਚ ਭਾਰਤ ਨੂੰ ਇਸ ਦੇ ਲਈ ਜ਼ਿੰਮੇਵਾਰ ਹਰਦੀਪ ਸਿੰਘ ਨਿੱਜਰ ਉਹਨਾਂ ਦੇ ਕਤਲ ਸੰਬੰਧੀ ਉਹਨਾਂ ਨੇ ਕ੍ਰੈਡੀਬਲ ਐਲੀਗੇਸ਼ਨ ਦੀ ਗੱਲ ਕਰਨੀ, ਚਾਰ ਸਿੱਖ ਮੁੰਡਿਆਂ ਦਾ ਫੜਿਆ ਜਾਣਾ, ਬਹੁਤ ਵੱਡੀਆਂ ਗੱਲਾਂ ਨੇ। ਤੇ ਉਹਨਾਂ ਦੇ ਨਾਲ ਹੁਣ ਇਹ ਕੰਟਰੋਵਰਸੀਜ਼ ਜਿਹੜੀਆਂ ਨੇ ਉਹ ਚਲੇ ਜਾਣਗੀਆਂ ਜਾਂ ਰਹਿਣਗੀਆਂ। ਤੇ ਹੁਣ ਚੌਵੀ ਮਾਰਚ ਤੱਕ ਪ੍ਰੋਰੋਗ ਕਰ ਦਿੱਤੀ ਗਈ ਹੈ ਪਾਰਲੀਮੈਂਟ। ਪ੍ਰੋਰੋਗ ਦਾ ਮਤਲਬ ਹੈ ਵੀ ਕੰਮਕਾਜ ਠੱਪ ਹੈ। ਨਵੇਂ ਸਿਰਿਓਂ ਫੇਰ ਥਰੋਨ ਸਪੀਚ ਜਿਹੜੀ ਹੈ ਉਹ ਗਵਰਨਰ ਜਨਰਲ ਨੇ ਆ ਕੇ ਦੱਸਣੀ ਆ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਕੀ ਕਰੂ। ਫਿਰ ਉਹਦੇ 'ਤੇ ਵੋਟਾਂ ਪੈਂਦੀਆਂ ਨੇ। ਵੋਟਾਂ ਪੈਣ 'ਤੇ ਜੇ ਜਿਵੇਂ ਅੱਜ ਦੱਸ ਰਹੀਆਂ ਨੇ ਤਿੰਨੇ ਵਿਰੋਧੀ ਧਿਰ ਵਿਰੋਧੀ ਧਿਰ ਵਾਲੀਆਂ ਪਾਰਟੀਆਂ ਕੰਜ਼ਰਵੇਟਿਵ ਤੇ ਐਨਡੀਪੀ ਤੇ ਪਾਰਟੀ ਬਲਾਕ ਕੁਬੈਕਵਾ ਤਿੰਨੇ ਜਿਵੇਂ ਕਹਿੰਦੀਆਂ ਸਰਕਾਰ ਨੂੰ ਚਲਦੇ ਕਰਨਾ, ਜੇ ਤਿੰਨੇ ਅਖੀ ਉਹਨਾਂ ਦੇ ਖਿਲਾਫ ਵੋਟਾਂ ਪਾਉਂਦੀਆਂ ਨੇ ਤੇ ਸਰਕਾਰ ਟੁੱਟ ਸਕਦੀ ਹੈ ਤੇ ਫਿਰ ਮਈ ਦੇ ਅੱਧ ਤੱਕ ਵੋਟਾਂ ਪੈ ਸਕਦੀਆਂ ਨੇ। ਸੋ ਬੜਾ ਕਰੂਸ਼ਲ ਟਾਈਮ ਆ। ਲਿਬਰਲ ਨੇ ਆਪਣਾ ਲੀਡਰ ਵੀ ਚੁਣਨਾ ਹੈ। ਬੁੱਧਵਾਰ ਨੂੰ ਇੱਕ ਇਕੱਠ ਹੈ ਉਹਨਾਂ ਦਾ ਐਮਪੀਆਂ ਦਾ, ਹੋ ਸਕਦਾ ਹੈ ਕਿਤੇ ਇਸ ਗੱਲ ਤੇ ਵੀ ਗੱਲ ਆ ਜਾਵੇ ਵੀ ਸਰਬਸੰਮਤੀ ਨਾਲ ਨੇਤਾ ਚੁਣ ਲੈਣ। ਜੇ ਨਾ ਚੁਣਿਆ ਤਾਂ ਫਿਰ ਨੱਬੇ ਦਿਨਾਂ ਦਾ ਪ੍ਰੋਸੈਸ ਹੈ, ਬੜੀ ਅਰਾਜਕਤਾ ਹੈ ਜੀ। ਆਉਣ ਵਾਲੇ ਸਮੇਂ 'ਚ ਗੱਲਾਂ ਕਲੀਅਰ ਹੋਣਗੀਆਂ। ਨਵਕਿਰਨ।